ਜਿੱਥੇ ਇੱਕ ਪਾਸੇ ਟ੍ਰੇਡ ਯੂਨੀਅਨ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ। ਅਮਰੀਕਾ ਨਾਲ ਟ੍ਰੇਡ ਡੀਲ ਅਤੇ ਨਵੇਂ ਲੇਬਰ ਲਾਅ ਦਾ ਵਿਰੋਧ ਕਰਨ ਨੂੰ ਲੈ ਕੇ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਉਹਦੇ ਨਾਲ ਦੂਜੇ ਪਾਸੇ ਜਿਹੜੀ ਪੀਆਰਟੀਸੀ ਪਨਬਸ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਵੱਲੋਂ ਵੀ ਅੱਜ ਹੜਤਾਲ ਦਾ ਜਿਹੜਾ ਸਟ੍ਰਾਈਕ ਕੀਤੀ ਗਈ ਸੀ। ਸੋ ਤੁਹਾਨੂੰ ਤਸਵੀਰਾਂ ਲੁਧਿਆਣਾ ਦੇ ਬੱਸ ਸਟੈਂਡ ਤੇ ਦਿਖਾ ਰਹੇ ਨੇ, ਜਿੱਥੇ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉੱਥੇ ਹੀ ਪੀਆਰਟੀਸੀ ਪਨਬਸ ਦੇ ਜਿਹੜੇ ਮੁਲਾਜ਼ਮ ਆ ਉਹ ਵੀ ਸਟ੍ਰਾਈਕ ਤੇ ਨੇ। ਅੱਜ ਬੱਸਾਂ ਬੰਦ ਨੇ, ਲੋਕ ਵੀ ਪਰੇਸ਼ਾਨ ਹੁੰਦੇ ਨੇ। ਗੱਲਬਾਤ ਕਰਾਂਗੇ ਕਿ ਜਿਹੜੀ ਮੀਟਿੰਗ ਹੋਈ ਸੀ ਕੱਲ੍ਹ, ਉਹਦੇ ਵਿੱਚ ਕੀ ਕੁਝ ਨਿਕਲਿਆ, ਕਿਉਂਕਿ ਕਈ ਵਾਰ ਮੀਟਿੰਗਾਂ ਹੋ ਚੁੱਕੀਆਂ ਨੇ। ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਪ੍ਰਵੀਨ ਕੁਮਾਰ, ਜਨਰਲ ਸਕੱਤਰ, Punbus contract worker union, Ludhiana.
Sir, ਅੱਜ ਜਿੱਥੇ ਇੱਕ ਪਾਸੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਟ੍ਰੇਡ ਯੂਨੀਅਨ ਵੱਲੋਂ ਜਾਂ ਵੱਖ-ਵੱਖ ਜਥੇਬੰਦੀਆਂ ਵੱਲੋਂ ਸੱਦਾ ਦਿੱਤਾ, ਤੁਸੀਂ ਉਹਨੂੰ ਸਮਰਥਨ ਕਰਦੇ ਹੋ ਬਿਲਕੁਲ?
ਬਿਲਕੁਲ ਜੀ, ਸਾਡੀਆਂ ਜਿਹੜੀਆਂ ਹੜਤਾਲਾਂ ਇਹ ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਦੀ ਖਾਤਰ ਜਿਹੜੀਆਂ ਅਸੀਂ ਹੜਤਾਲਾਂ ਕਰਦੇ ਹੋ ਰਹੇ ਹਾਂ, ਪਰ ਜਿਹੜੀ ਅੱਜ ਟ੍ਰੇਡ ਜਥੇਬੰਦੀਆਂ ਦੇ ਸੱਦੇ ਤੇ ਭਾਰਤ ਬੰਦ ਦੀ ਕਾਲ ਆ, ਅਸੀਂ ਉਸ ਦਾ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ।
ਸਰ, ਤੁਸੀਂ ਅੱਜ ਸਟ੍ਰਾਈਕ ਕੀਤੀ ਹੋਈ ਹੈ, ਅੱਜ ਸੜਕਾਂ ਤੇ ਬੱਸਾਂ ਨਹੀਂ ਦਿਖਣਗੀਆਂ। ਤੁਹਾਡੇ ਕਿਹੜੀ ਕਿਹੜੀ ਤੁਹਾਡੀਆਂ ਮੰਗਾਂ ਨੇ ਤੁਹਾਡੀਆਂ?
ਦੇਖੋ ਜੀ, ਸਾਡੀ ਜਿਹੜੀ ਅਸੀਂ 15 17 17 ਸਾਲ ਤੋਂ ਜਿਹੜੇ ਕੰਟਰੈਕਟ ਅਤੇ ਆਊਟਸੋਰਸ ਤੇ ਇਹਨਾਂ ਮਹਿਕਮਿਆਂ ਦੇ ਵਿੱਚ, ਵਿਰਾਸਤੀ ਅਦਾਰਿਆਂ ਦੇ ਵਿੱਚ ਕੰਮ ਕਰ ਰਹੇ ਹਾਂ, ਸਾਡੀਆਂ ਮੰਗਾਂ ਕਿ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਪਲੱਸ ਜਿਹੜੀਆਂ ਕਿਲੋਮੀਟਰ ਬੱਸਾਂ ਦਾ ਸਰਕਾਰ ਕਾਰਪੋਰੇਟ ਘਰਾਣਿਆਂ ਦੀ ਜਿਹੜੀਆਂ ਬੱਸਾਂ ਲੈ ਕੇ ਆ ਰਹੀਆਂ, ਅਸੀਂ ਮੰਗ ਕਰਦੇ ਹਾਂ ਕਿ ਉਹ ਬੱਸਾਂ ਨਾ ਪਾਈਆਂ ਜਾਣ। ਪਿਛਲੇ 28 ਨਵੰਬਰ ਨੂੰ ਪੰਜਾਬ ਸਰਕਾਰ ਜਿਹੜਾ ਕਿਲੋਮੀਟਰ ਦਾ ਟੈਂਡਰ ਖੋਲ੍ਹਣ ਜਾ ਰਹੀ ਸੀ, ਅਸੀਂ ਉਸ ਸੰਬੰਧ ਵਿੱਚ 2 ਘੰਟੇ ਦੀ ਜਿਹੜੀ ਗੇਟ ਰੈਲੀ ਰੱਖੀ ਸੀਗੀ, ਪਰ ਸਰਕਾਰ ਇੰਨੀ ਘਟੀਆ ਪੱਧਰ ਤੇ ਉਤਰ ਗਈ ਕਿ ਸਾਡੇ ਜਿਹੜੇ ਮੇਨ ਆਗੂ ਉਹਨਾਂ ਨੂੰ ਘਰਾਂ ਤੋਂ ਸਵੇਰੇ 4 ਵਜੇ ਅਰੈਸਟ ਕਰ ਲਿਆ ਜਾਂਦਾ। ਅੱਜ ਤਕਰੀਬਨ 70 ਕਿ 75 ਦਿਨ ਹੋ ਗਏ ਆ, ਸਾਡੇ ਜਿਹੜੇ ਆਗੂ ਆ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਇਸ ਕਰਕੇ ਸਾਡੀ ਮੇਨ ਮੰਗ ਅੱਜ ਉਹ ਬਣੀ ਹੋਈ ਹੈ ਕਿ ਜਿਹੜੇ ਸਾਡੇ ਸਾਥੀ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ।
ਅੱਛਾ, ਇਹ ਮੰਗਾਂ ਵੀ ਤੁਹਾਡੀਆਂ ਜ਼ਿਆਦਾਤਰ ਪੁਰਾਣੀਆਂ ਹੀ ਨੇ, ਕਿਉਂਕਿ ਕੋਈ ਨਵੀਂ ਖਾਸ ਕੋਈ ਮੰਗ ਨਹੀਂ ਹੈ, ਪਰ ਮੀਟਿੰਗਾਂ ਵੀ ਤੁਹਾਡੀਆਂ ਕਾਫੀ ਜਿਹੜੀਆਂ ਸਰਕਾਰਾਂ ਨਾਲ ਵੀ ਹੁੰਦੀਆਂ ਨੇ। ਕੱਲ੍ਹ ਵੀ ਇੱਕ ਮੀਟਿੰਗ ਹੋ ਕੇ ਹਟੀ ਹੈ, ਉਹਦੇ ਵਿੱਚ ਕੀ ਕੁਝ ਨਿਕਲਿਆ ਉਹਦੇ ਵਿੱਚ?
ਸੱਤਾ ਵਿੱਚ ਆਉਣ ਤੋਂ ਪਹਿਲਾਂ ਸਰਕਾਰ ਬੜੇ ਵੱਡੇ ਵੱਡੇ ਵਾਅਦੇ ਕਰਦੀ ਹੈ ਕਿ ਅਸੀਂ ਗਰਾਊਂਡ ਲੈਵਲ ਤੋਂ ਜਿਹੜੀ ਸਰਕਾਰ ਚਲਾਵਾਂਗੇ, ਜਿਹੜੇ ਵਿਰਾਸਤੀ ਅਦਾਰੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਅੱਜ ਇਸ ਦੇ ਉਲਟ ਹੈ ਜਿਹੜੀ ਸਰਕਾਰ ਮੀਟਿੰਗਾਂ ਮੀਟਿੰਗਾਂ ਖੇਡ ਰਹੀ ਹੈ, ਕਿਉਂਕਿ ਸਰਕਾਰ ਨਾਲ 80 85 ਸਾਡੀਆਂ ਤਕਰੀਬਨ ਲਗਭਗ ਜਿਹੜੀਆਂ ਮੀਟਿੰਗਾਂ ਹੋ ਚੁੱਕੀਆਂ, ਪਰ ਮੀਟਿੰਗਾਂ ਜਿਹੜੀਆਂ ਬੇਸਿੱਟਾ ਹੀ ਨਿਕਲਦੀਆਂ ਕਿ ਸਾਡੀ ਕੋਈ ਵੀ ਜਿਹੜੀ ਮੰਗ ਉਹ ਮੰਨੀ ਨਹੀਂ ਜਾਂਦੀ। ਇਸ ਕਰਕੇ ਵਾਰ-ਵਾਰ ਸਾਨੂੰ ਹੜਤਾਲਾਂ 'ਤੇ ਜਾਣਾ ਪੈ ਰਿਹਾ।
ਹੋਰ ਵੀ ਇੱਥੇ ਮੁਲਾਜ਼ਮ ਹੈਗੇ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਵੜੈਚ ਆ। ਮੈਂ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦਾ ਸੀਨੀਅਰ ਮੀਤ ਪ੍ਰਧਾਨ ਆ। ਅੱਜ ਸਾਡੀ ਜਿਹੜੀ ਹੜਤਾਲ ਆ ਦੂਜੇ ਦਿਨ 'ਚ ਸ਼ਾਮਲ ਹੋਈ ਆ, ਕਿਉਂਕਿ ਪਿਛਲੇ 28 ਨਵੰਬਰ ਤੋਂ ਸਾਡੇ ਸਾਥੀਆਂ ਨੂੰ ਪੁਲਿਸ ਵੱਲੋਂ ਨਾਜਾਇਜ਼ ਤੌਰ ਤੇ ਹਿਰਾਸਤ 'ਚ ਰੱਖਿਆ ਹੋਇਆ।
ਟਰਾਂਸਪੋਰਟ ਮੰਤਰੀ ਸਾਹਿਬ ਜਿਹੜੇ ਨੇ, ਉਹਨਾਂ ਬੰਦਿਆਂ ਨੂੰ ਢਾਲ ਬਣਾ ਕੇ ਕੁਝ ਸਾਡੇ ਤੇ ਨਜਾਇਜ਼ ਸ਼ਰਤਾਂ ਥੋਪਣਾ ਚਾਹੁੰਦੇ ਨੇ। ਅਸੀਂ ਲਗਾਤਾਰ ਉਹਨਾਂ ਦੀ ਰਿਹਾਈ ਦੇ ਲਈ ਮੰਗ ਕਰਦੇ ਆ ਰਹੇ ਹਾਂ। 28 ਨਵੰਬਰ ਤੋਂ ਲੈ ਕੇ ਹੁਣ ਤੱਕ ਤਕਰੀਬਨ 4 ਤੋਂ 5 ਮੀਟਿੰਗਾਂ ਅਧਿਕਾਰੀਆਂ ਨਾਲ, ਮੁੱਖ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਹੋ ਚੁੱਕੀਆਂ ਨੇ, ਪਰ ਮੈਨੇਜਮੈਂਟ ਉਹਨਾਂ ਸਾਥੀਆਂ ਨੂੰ ਰਿਹਾ ਨਹੀਂ ਕਰ ਰਹੀ। ਸੋ ਮਜਬੂਰਨ ਕੱਲ ਦੁਪਹਿਰ ਤੋਂ ਹੀ ਸਾਨੂੰ ਬੰਦ ਕਰਕੇ ਜਿਹੜਾ ਹੈਗਾ ਅੱਜ ਪੂਰੇ ਦਿਨ ਦੀ ਹੜਤਾਲ ਕਰਨੀ ਪਈ।
ਅੱਛਾ, ਅੱਜ ਪੂਰੇ ਦਿਨ ਦੀ ਹੜਤਾਲ ਹੈ, ਕਿੰਨੇ ਕੁ ਤੁਹਾਡੇ ਜਿਹੜੇ ਮੁਲਾਜ਼ਮ ਹੜਤਾਲ ਤੇ, ਕਿੰਨੀਆਂ ਬੱਸਾਂ ਜਿਹੜੀਆਂ ਅੱਜ ਸੜਕਾਂ ਤੇ ਨਹੀਂ ਦੌੜਨਗੀਆਂ?
ਦੇਖੋ, ਜੇ ਗੱਲ ਕੀਤੀ ਜਾਵੇ ਪਨਬਸ ਤੇ ਪੀਆਰਟੀਸੀ ਜਿਹੜੀ ਹੈਗੀ, ਪਨਬਸ ਮੁਕੰਮਲ ਤੌਰ ਤੇ ਬੰਦ ਆ। ਪਨਬਸ ਤੇ ਪੀਆਰਟੀਸੀ ਦੇ ਜਿੰਨੇ ਵੀ ਕੱਚੇ ਕੰਮ ਨੇ, ਉਹ ਮੁਕੰਮਲ ਤੌਰ ਤੇ ਅੱਜ ਹੜਤਾਲ ਤੇ ਨੇ। ਕੁਝ 5-7% ਜਿਹੜੀ ਰੈਗੂਲਰ ਜਾਂ ਕਿਲੋਮੀਟਰ ਸਕੀਮ ਦੀਆਂ ਬੱਸਾਂ ਉਹ ਚੱਲ ਰਹੀਆਂ ਨੇ।
ਅੱਛਾ, ਜਿਹੜਾ ਤੁਸੀਂ ਅੱਜ ਜਿਹੜਾ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਨ ਦੀ ਅੱਜ ਗੱਲ ਕਹੀ ਸੀ, ਉਹਨੂੰ ਪੋਸਟਪੋਨ ਕੀਤਾ ਗਿਆ ਜਾਂ ਉਹਨੂੰ ਹਜੇ ਅੱਗੇ ਗਾਂਹ ਵਿੱਚ ਕੋਈ ਵਿਚਾਰਿਆ ਜਾਏਗਾ ਗੱਲ?
ਦੇਖੋ, ਗੱਲ ਇਸ ਤਰ੍ਹਾਂ ਕਿ ਕੱਲ ਰਾਤ ਹੀ 6 ਘੰਟੇ ਲਗਾਤਾਰ ਟਰਾਂਸਪੋਰਟ ਸੈਕਟਰੀ ਸਾਹਿਬ ਨਾਲ ਮੀਟਿੰਗ ਹੁੰਦੀ ਆ, ਮੀਟਿੰਗ ਬੇਸੱਟਾ ਨਿਕਲਦੀ ਆ। ਉਸ ਤੋਂ ਬਾਅਦ ਰਾਤ 11 ਵਜੇ ਤੋਂ ਹੀ ਪੁਲਿਸ ਲਗਾਤਾਰ ਸਾਡੇ ਜਿਹੜੇ ਆਗੂ ਨੇ ਉਹਨਾਂ ਦੇ ਘਰਾਂ 'ਚ ਰੇਡ ਕਰਨੀ ਸ਼ੁਰੂ ਕਰ ਦਿੰਦੀ ਆ। ਤਕਰੀਬਨ 10 ਦੇ ਕਰੀਬ ਸਾਥੀ ਵੱਖ-ਵੱਖ ਸ਼ਹਿਰਾਂ 'ਚੋਂ ਚੱਕੇ ਜਾਂਦੇ ਨੇ, ਉਹਨਾਂ ਨੂੰ ਪੁਲਿਸ ਡਿਟੇਨ ਕਰ ਲੈਂਦੀ ਆ, ਹਿਰਾਸਤ 'ਚ ਲੈ ਲੈਂਦੀ ਆ। ਸੋ ਅਸੀਂ ਉਹਨਾਂ ਸਾਥੀਆਂ ਨੂੰ ਤੇ ਆਪਣੇ ਜਿਹੜੇ ਬਾਕੀ ਕਰਮਚਾਰੀ ਆ, ਇਹਨਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਉਹ ਜਿਹੜਾ ਸੰਗਰੂਰ ਪੋਸਟ ਆਪਣਾ ਧਰਨੇ ਦਾ ਪ੍ਰੋਗਰਾਮ ਸੀ, ਉਹਨੂੰ ਪੋਸਟਪੋਨ ਕੀਤਾ। ਹੁਣ ਲਗਾਤਾਰ ਭਾਤਰੀ ਜਥੇਬੰਦੀਆਂ, ਜਿਹਦੇ ਵਿੱਚ ਕਿਸਾਨ, ਮੁਲਾਜ਼ਮ, ਮਜ਼ਦੂਰ ਜਥੇਬੰਦੀਆਂ, ਉਹਨਾਂ ਨਾਲ ਮੀਟਿੰਗਾਂ ਚੱਲ ਰਹੀਆਂ ਨੇ। ਸ਼ਾਮ ਤੱਕ ਉਮੀਦ ਆ ਕਿ ਅਗਲੇ ਜਿਹੜੇ ਸੰਘਰਸ਼ ਨੇ, ਜਿਸ ਤਰ੍ਹਾਂ ਦੇ ਵੀ ਸੰਘਰਸ਼ ਹੋਣਗੇ, ਉਹ ਐਲਾਨ ਕਰ ਦਿੱਤੇ ਜਾਣਗੇ।
ਅੱਛਾ, ਹੁਣ ਤੁਹਾਡੇ ਨਾਲ ਕਿਹੜੀ ਕਿਹੜੀ ਜਥੇਬੰਦੀ ਨੇ ਤੁਹਾਨੂੰ ਜਿਹੜਾ ਸਮਰਥਨ ਦਿੱਤਾ, ਕਿਉਂਕਿ ਹਰ ਪਾਸੇ ਅੱਜ ਕੱਲ੍ਹ ਹੜਤਾਲ ਆ, ਤੇ ਤੁਹਾਨੂੰ ਕਿਹੜੀ ਜਥੇਬੰਦੀ ਨੇ ਤੁਹਾਡੇ ਨਾਲ ਸਮਰਥਨ ਦਿੱਤਾ?
ਦੇਖੋ, ਸਮੂਹ ਟ੍ਰੇਡ ਜਥੇਬੰਦੀਆਂ ਸਾਡੇ ਨਾਲ ਸਮਰਥਨ ਦੇ ਰਹੀਆਂ ਨੇ, ਕਿਸਾਨ, ਮਜ਼ਦੂਰ, ਮੁਲਾਜ਼ਮ ਸਾਡੇ ਨਾਲ ਸਮਰਥਨ ਦੇ ਵਿੱਚ ਨੇ। ਪਰ ਅੱਜ ਦੀ ਜਿਹੜੀ ਮੇਨ ਕਾਲ ਸੀਗੀ, ਉਹ ਟ੍ਰੇਡ ਜਥੇਬੰਦੀਆਂ ਵੱਲੋਂ ਜਿਹੜੀ ਅਮਰੀਕਾ ਨਾਲ ਟ੍ਰੇਡ ਡੀਲ ਹੋਈ ਆ, ਉਹਦੇ ਵਿਰੋਧ ਦੇ ਵਿੱਚ ਸੀਗੀ। ਸੋ ਅੱਜ ਤਾਂ ਅਸੀਂ ਉਹਨਾਂ ਨੂੰ ਸਮਰਥਨ ਦੇ ਰਹੇ ਹਾਂਗੇ। ਸੋ ਅੱਗੇ ਜਿੱਦੇ ਵੀ ਕੋਈ ਸੰਘਰਸ਼ ਹੋਏਗਾ ਤਾਂ ਸਮੂਹ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਸਹਿਯੋਗ ਕਰਨਗੀਆਂ।
ਅੱਛਾ, ਸਵਾਲ ਉਹੀ ਪੁਰਾਣਾ, ਹਰ ਵਾਰ ਸਵਾਲ ਉਹੀ ਪੁਰਾਣਾ ਹੈ ਕਿ ਲੋਕ ਪਰੇਸ਼ਾਨ ਹੁੰਦੇ ਨੇ। ਹੁਣ ਵੀ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕ ਪਰੇਸ਼ਾਨ ਹੁੰਦੇ ਨੇ, ਲੋਕਾਂ ਨੂੰ ਪਤਾ ਹੀ ਨਹੀਂ ਕਈਆਂ ਨੂੰ, ਜਾਂ ਕਈਆਂ ਨੂੰ ਪਤਾ ਤੇ ਉਹ 2-2 ਘੰਟੇ ਬੱਸ ਸਟੈਂਡ ਤੇ ਵੇਟ ਕਰੀ ਜਾਂਦੇ ਨੇ।
ਦੇਖੋ, ਟਰਾਂਸਪੋਰਟ ਮੰਤਰੀ ਸਾਹਿਬ ਜਿਹੜੇ ਨੇ, ਉਹ ਇਸ ਮਹਿਕਮੇ ਨੂੰ ਚਲਾਉਣ ਲਈ ਕੋਈ ਬਾਹਲੇ ਸੰਜੀਦਾ ਨਹੀਂ ਆ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਟਰਾਂਸਪੋਰਟ ਮੰਤਰੀ ਸਾਹਿਬ ਜਿਹੜੇ ਨੇ ਚੰਡੀਗੜ੍ਹ, ਲੁਧਿਆਣਾ ਤੇ ਮੋਗੇ ਦੇ ਬੱਸ ਸਟੈਂਡਾਂ ਦਾ ਦੌਰਾ ਕਰਦੇ ਨੇ। ਉਸ ਦੌਰੇ ਦੌਰਾਨ ਉਹ ਵੱਖ-ਵੱਖ ਲੋਕਾਂ ਨੂੰ ਮਿਲਦੇ ਨੇ, ਔਰਤਾਂ ਨੂੰ ਮਿਲਦੇ ਨੇ। ਉਹਨਾਂ ਵੱਲੋਂ ਉਹਨਾਂ ਨੂੰ ਸਵਾਲ ਕੀਤਾ ਜਾਂਦਾ ਸੀ ਕਿ ਕੀ ਤੁਹਾਨੂੰ ਡਰਾਈਵਰ ਕੰਡਕਟਰ ਪਰੇਸ਼ਾਨ ਕਰਦੇ ਨੇ? ਸਾਨੂੰ ਕਿਤੇ ਨਾ ਕਿਤੇ ਸਾਡੀ ਬੇਇੱਜ਼ਤੀ, ਸਾਡੀ ਇਨਸਲਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਬੀਬੀਆਂ, ਭੈਣਾਂ ਤੇ ਸਵਾਰੀਆਂ ਵੱਲੋਂ ਇਹੀ ਗੱਲ ਕੀਤੀ ਗਈ ਆ ਕਿ ਤੁਸੀਂ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੋ। ਸੋ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਕਿ ਠੀਕ ਆ, ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ, ਉਹ ਵੱਖਰਾ ਵਿਸ਼ਾ, ਪਰ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਸੀ, ਆਪਣੇ ਆਮ ਪੰਜਾਬ ਹਰੇਕ ਵਾਸੀ ਤੱਕ ਸਾਡੀਆਂ ਮੰਗਾਂ ਤੇ ਸਾਡੀ ਆਵਾਜ਼ ਪਹੁੰਚ ਗਈ ਆ। ਉਹ ਆਵਾਜ਼ ਜਿਹੜੀ ਹੈਗੀ ਹਰੇਕ ਬੀਬੀ, ਹਰੇਕ ਭੈਣ, ਹਰੇਕ ਬੱਚੇ ਤੱਕ ਪਹੁੰਚ ਗਈ ਹੈ।
ਜੀ ਬਿਲਕੁਲ, ਜਿੱਥੇ ਇੱਕ ਪਾਸੇ ਟ੍ਰੇਡ ਯੂਨੀਅਨ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉੱਥੇ ਦੂਜੇ ਪਾਸੇ ਪੀਆਰਟੀਸੀ ਪਨਬਸ ਦੇ ਜਿਹੜੇ ਮੁਲਾਜ਼ਮ ਆ ਉਹ ਵੀ ਸਟ੍ਰਾਈਕ ਤੇ ਨੇ। ਯਾਨੀ ਕਿ ਅੱਜ ਸੜਕਾਂ ਤੇ ਤੁਹਾਨੂੰ ਬੱਸਾਂ ਨਹੀਂ ਦੇਖਣ ਨੂੰ ਮਿਲਣਗੀਆਂ। ਪਰ ਜਿੱਥੇ ਇੱਕ ਪਾਸੇ ਜਿਹੜੀ ਆ ਭਾਰਤ ਬੰਦ ਦਾ ਸੱਦਾ, ਪੀਆਰਟੀਸੀ ਪਨਬਸ ਜਿਹੜੀ ਸਟ੍ਰਾਈਕ ਤੇ ਬੈਠੀ ਹੈ, ਤੇ ਦੂਜੇ ਪਾਸੇ ਜਿਹੜੇ ਲੋਕ ਆ, ਲੋਕ ਕਾਫੀ ਪਰੇਸ਼ਾਨ ਹੁੰਦੇ। ਲੋਕ ਘੰਟਾ ਘੰਟੇ ਤੋਂ ਬੱਸ ਸਟੈਂਡ ਬੈਠੇ ਨੇ, ਬੱਸ ਦੀ ਵੇਟ ਕਰ ਰਹੇ ਨੇ, ਲੋਕ ਪਰੇਸ਼ਾਨ ਹੁੰਦੇ ਨੇ। ਹੁਣ ਦੇਖਣਾ ਹੋਵੇਗਾ ਇਸ ਬੰਦ ਦਾ ਸੱਦੇ ਦਾ ਅਸਰ ਕਿੰਨਾ ਕੁ ਲੁਧਿਆਣੇ ਦੇਖਣ ਨੂੰ ਮਿਲੂਗਾ ਤੇ ਦੂਜੇ ਪਾਸੇ ਜਿਹੜਾ ਪੀਆਰਟੀਸੀ ਪਨਬਸ ਦੀ ਹੜਤਾਲ ਦਾ ਅਸਰ ਕਿੰਨਾ ਕੁ ਦੇਖਣ ਨੂੰ ਮਿਲੂਗਾ, ਸਰਕਾਰ ਇਹਨਾਂ ਦੀ ਮੰਗਾਂ ਤੇ ਗੌਰ ਕਰਦੀ ਜਾਂ ਨਹੀਂ ਕਰਦੀ, ਆਉਣ ਵਾਲਾ ਸਮਾਂ ਦੱਸੇਗਾ।
ਅਮਰਜੀਤ।
ਕਿਹੜੀ ਜਗ੍ਹਾ ਤੋਂ ਆਏ?
ਹੰਬੜਾ ਤੋਂ।
ਅੱਛਾ, ਤੁਹਾਨੂੰ ਪਤਾ ਸੀ ਅੱਜ ਹੜਤਾਲ ਹੈ?
ਹਾਂ, ਸਾਨੂੰ ਪਤਾ ਨਹੀਂ ਸੀ।
ਅੱਛਾ, ਖੱਜਲ ਖੁਆਰੀ ਹੋ ਰਹੀ ਹੈ?
ਹਾਂਜੀ। ਹਾਂਜੀ, ਹਾਂ।
ਕਿੱਥੇ ਜਾਣਾ ਸੀ?
ਮੈਂ ਜਾਣਾ ਸਾਇਆ ਨੂੰ, ਡੇਲੀ ਵਾਲੀ ਬੱਸ ਚੜ੍ਹਨਾ। ਮੇਰੇ ਕੋਲ ਆਈ ਚੜਾ, ਡੇਲੀ ਵਾਲੀ ਚੜਾ ਤੇ ਕੋਈ ਮਰਜ਼ੀ ਚੜਾ ਵੀ, ਫਿਰ ਮੈਂ ਤਾਰ ਦੇਣਾ ਤੇ ਤਾਂ।
ਅੱਛਾ।
ਇਹ ਸਰਕਾਰੀ ਬੱਸ 'ਚ ਫ੍ਰੀ ਸਫ਼ਰ ਕਰਦੇ ਹੋ ਜੀ ਤੁਸੀਂ ਆਧਾਰ ਕਾਰਡ ਤੇ?
ਹਾਂਜੀ, ਕਰਦੇ ਹੁੰਦੇ ਆ, ਜੇ ਕਿਤੇ ਜਾਈ।
ਤੇ ਅੱਜ ਹੁਣ ਮਿਲ ਨਹੀਂ ਰਹੀ ਹੈ, ਫਿਰ ਹੁਣ ਜਾਓਗੇ?
ਹੁਣ ਪੈਸੇ ਲੈ ਕੇ ਹੁਣ ਪੈਸੇ ਲੈ ਕੇ ਜਾਣੇ ਪੈਣੇ?
ਹਾਂਜੀ।
ਪ੍ਰਾਈਵੇਟ ਬੱਸਾਂ 'ਚ?
ਹਾਂਜੀ।
ਅੱਛਾ।
ਲਾਜਵੰਤੀ ਕੌਰ।
ਅੱਛਾ, ਕਿੱਥੋਂ ਆਏ ਹੋ?
ਅਸੀਂ ਮੋਗੇ ਤੋਂ ਆਏ ਹਾਂ।
ਕਿੱਥੇ ਜਾਣਾ?
ਪਟਿਆਲੇ ਜਾਣਾ।
ਤੁਹਾਨੂੰ ਪਤਾ ਜੇ ਸਰਕਾਰੀ ਬੱਸਾਂ ਬੰਦ ਹੈ?
ਨਾ, ਮੈਨੂੰ ਨਹੀਂ ਪਤਾ ਪੁੱਤ।
ਤੇ ਕਿੰਨੀ ਕੁ ਪਰੇਸ਼ਾਨੀ ਕਿੰਨੀ ਹੋ ਰਹੀ ਹੈ?
ਹੁਣ ਮੈਨੂੰ ਬਾਤ ਆ ਰਹੀ, ਜੇ ਤੁਸੀਂ ਦੱਸਤਾ ਹੁਣ ਉਹਨੂੰ ਮੈਂ ਤਾਂ ਗੱਡੀ ਮਾਰ ਕੇ ਨਾ ਪਏ ਨੇ।
ਹਾਂ।
ਬੀਬੀ ਮੇਰਾ ਪਾਸ ਮੈਨੂੰ ਆਏ ਹੋ ਗਏ ਵੀ ਦੱਸ ਇੰਨਾ ਕਿਰਾਇਆ ਮੈਂ ਕਿੱਥੋਂ ਦੇਵਾਂ।
ਅੱਛਾ, ਹੁਣ ਕਿੰਨੇ ਕਿੰਨੇ ਚਿਰ ਹੋ ਗਿਆ ਤੁਹਾਨੂੰ ਆਏ ਨੂੰ?
ਮੈਨੂੰ 2 ਮਹੀਨੇ ਹੋ ਗਏ ਆਈ ਨੂੰ।
ਨਹੀਂ ਨਹੀਂ, ਇੱਥੇ ਬੱਸ ਸਟੈਂਡ ਤੇ ਆਏ ਨੂੰ?
ਹਾਂ, ਹੁਣੀ ਆ ਕੇ ਖੜੀ ਆ, ਤੁਸੀਂ ਆਏ ਮੂਹਰੇ ਮੂਹਰੇ, ਤੁਹਾਡੇ ਪਿੱਛੇ।
ਕਿਰਾਇਆ ਲੈ ਕੇ ਆਏ ਹੋ ਜਗਰਾਉਂ ਤੋਂ? ਕਿਰਾਇਆ ਲਾ ਕੇ ਆਏ ਹੋ?
ਹੈ ਜੀ?
ਕਿਰਾਇਆ ਲਾ ਕੇ ਆਏ ਹੋ?
ਹਾਂ, 60 ਰੁਪਏ ਲਾ ਕੇ ਆਈ ਹਾਂ।
ਹੁਣ ਅੱਗੇ ਵੀ ਕਿਰਾਇਆ ਲਾਉਣਾ ਪਊਗਾ?
ਹਾਂ, ਅੱਗੇ ਵੀ ਕਿਰਾਇਆ ਲਾਉਣਾ।
ਅੱਗੇ ਫ੍ਰੀ ਜਾਂਦੇ?
ਪ੍ਰਾਈਵੇਟ ਬੱਸ ਤੇ ਜਾਣਾ ਪੈਣਾ?
ਅੱਗੇ ਫ੍ਰੀ ਜਾਂਦੇ ਸੀ, ਫ੍ਰੀ ਜਾਂਦੇ ਸੀ।
ਅੱਗੇ ਕਦੇ ਕਦੇ ਫ੍ਰੀ ਮਿਲ ਜਾਂਦੇ, ਕਦੇ ਨਹੀਂ ਜਾਂਦੇ। ਮੈਂ ਬਹੁਤਾ ਟਾਈਮ ਕਰਦੀ ਸੀ, ਫਿਰ ਮੈਂ ਲੰਘ ਜਾਂਦੀ ਸੀ।
ਤੁਹਾਨੂੰ ਪਤਾ ਸੀ ਹੜਤਾਲ ਹੈ ਅੱਜ?
ਨਾ, ਪਤਾ ਨਹੀਂ ਤਾਂ ਮੈਨੂੰ, ਨਾ ਮੈਂ ਆਉਂਦੀ ਹੁੰਦੀ ਸੀ ਫਿਰ ਮੈਂ
ਪਰੇਸ਼ਾਨੀ ਆਏਗੀ ਤੁਹਾਨੂੰ?
ਪਰੇਸ਼ਾਨੀ ਆਊਗੀ, ਪਟਿਆਲੇ ਉਤਰਨਾ ਮੈਂ ਦੇ ਲੈ ਪਰੇਸ਼ਾਨੀ ਹੋਈ, 150 200 ਲੈਣਗੇ ਮੇਰੇ ਤੇ, ਲੈਣਗੇ ਨਾ।
ਹਾਂ।
ਮਨਜੀਤ ਸਿੰਘ ਆ, ਮੈਂ ਧੂਰ ਦਾ ਰਹਿਣ ਵਾਲਾ। ਪਰ ਅੱਜ ਦੇਖਣਾ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀਗੀ 2 ਘੰਟੇ 'ਚ, ਪਰ ਬੱਸਾਂ ਨਹੀਂ ਆ ਰਹੀ ਸੀਗੀਆਂ। ਪਰ ਕੀ ਕਰੇ ਹੁਣ?
ਸਰਕਾਰੀ ਬੱਸਾਂ ਬੰਦ ਹੈ ਪੂਰੀਆਂ?
ਸਰਕਾਰੀ ਬੱਸਾਂ ਪੂਰੀਆਂ ਬੰਦ ਨੇ।
ਤੁਹਾਨੂੰ ਪਤਾ ਹੀ ਹੜਤਾਲ ਹੈ ਅੱਜ ਇਹਦੇ ਨਹੀਂ ਪਤਾ ਹੀ ਤੁਹਾਨੂੰ ਪਹਿਲਾਂ ਇਹਦੇ ਬਾਰੇ ਵੀ ਪਤਾ ਹੈ?
ਹਾਂਜੀ, ਹੜਤਾਲ ਆਈ ਅੱਜ।
ਪਤਾ ਸੀ?
ਹਾਂਜੀ, ਪਤਾ ਸੀਗਾ ਪਹਿਲਾਂ।
ਤੇ ਹੁਣ ਕਿੰਨੇ ਕੁ ਪਰੇਸ਼ਾਨ ਹੋ ਰਹੇ ਹੋ?
ਹੁਣ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ, 2 ਘੰਟੇ ਤੇ ਮੈਂ ਖੜਾ ਵਾਂ ਇੱਥੇ, ਪਰ ਬੱਸ ਕੋਈ ਮਿਲ ਨਹੀਂ ਰਹੀ ਹੁਣ।
ਕਿਹੜੀ ਜਗ੍ਹਾ ਜਾਣਾ ਤੁਸੀਂ ਆਪਣੇ?
ਅਸੀਂ ਧੂਰੀ ਜਾਣਾ ਸੀਗਾ, ਧੂਰੀ।
ਧੂਰੀ ਵਿਆਹ ਤੇ ਜਾਣਾ ਕਿਤੇ?
ਨਹੀਂ, ਧੂਰੀ ਅਸੀਂ ਸਾਡਾ ਸਪੈਸ਼ਲ ਰਿਹਾਇਸ਼ ਹੈ ਸਾਡੀ।
ਅੱਛਾ, ਉੱਥੇ ਹੀ ਜਾਣਾ।
ਘਰੇ ਜਾਣਾ।
ਹਾਂਜੀ, ਘਰੇ ਜਾਣਾ ਸੀਗਾ ਆਪਣੇ।
ਤੇ ਹੁਣ ਖੱਜਲ ਹੋ ਰਹੇ ਹੋ?
ਖੱਜਲ ਹੋ ਰਿਹਾ ਜੀ, ਕੀ ਕਰੇ ਹੁਣ।
ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera TV.